ਇੱਕ ਨਾ ਗੂਗਲ ਪੇ ਅੱਜ ਕੱਲ੍ਹ ਸਾਰੇ ਹੀ ਵਰਤਦੇ ਆ, ਜਿਵੇਂ ਫੋਨ ਯੂਜ਼ ਕਰਦੇ ਹਾਂ ਅਤੇ ਉਵੇਂ ਗੂਗਲ ਪੇ ਦੀ ਵੀ ਆਦਤ ਪੈ ਗਈ ਹੈ। ਕੋਈ ਛੋਟੀ ਪੇਮੈਂਟ ਅਤੇ ਕੋਈ ਵੱਡੀ ਪੇਮੈਂਟ ਗੂਗਲ ਪੇ ਆਪਾਂ ਯੂਜ਼ ਕਰਦੇ ਹਾਂ। ਪਹਿਲਾਂ ਕੋਈ ਰੀਚਾਰਜ ਕਰਦੇ ਸੀ, ਕੋਈ ਬਿੱਲ ਭਰਦੇ ਸੀ ਅਤੇ ਥੋੜ੍ਹਾ ਬਹੁਤਾ ਚਾਰਜ ਗੂਗਲ ਪੇ ਵੀ ਲੈਂਦਾ ਸੀ। ਹੁਣ ਕਹਿੰਦੇ ਕਿ ਗੂਗਲ ਪੇ ਨੇ ਚਾਰਜ ਵੀ ਵਧਾ ਦੇਣਾ।
ਨਹੀਂ, ਗੂਗਲ ਪੇ ਨੇ ਥੋੜਾ ਸਮਾਂ ਪਹਿਲਾਂ ਸਿਰਫ ਤੇ ਸਿਰਫ ਮੋਬਾਈਲ ਰੀਚਾਰਜ ਤੇ ਪੈਸੇ ਲੈਣੇ ਸ਼ੁਰੂ ਕੀਤੇ ਸੀ।
ਜੀ।
ਜਿੱਦਾਂ 349 ਵਾਲਾ ਰੀਚਾਰਜ ਹੁੰਦਾ ਸੀਗਾ ਤਾਂ ਉਹਦੇ ਲਾ ਲਓ ਕੋਈ 50 ਜਾਂ 52, 350 ਜਾਂ 52 ਲੈ ਜਾਂਦੇ ਸੀਗੇ ਜੀ।
ਜੀ।
ਤੋਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਇੱਕ ਸੱਜਣ ਨੇ ਜਦੋਂ ਇਲੈਕਟ੍ਰਿਸਿਟੀ ਦਾ ਬਿੱਲ ਭਰਿਆ,
ਜੀ।
ਉਦੋਂ ਉਹਦੇ ਕੋਲੋਂ ਗੂਗਲ ਪੇ ਨੇ ਲਗਭਗ ਮੋਟੇ ਤੌਰ ਤੇ ਦੇਖੀਏ ਤੇ 15 ਰੁਪਏ ਕੱਟੇ।
ਹੂੰ।
ਤਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ ਜਿਹੜੀ ਹੈ ਨਾ, ਉਹ ਕਿਤੇ ਨਾ ਕਿਤੇ ਸੰਭਾਵੀ ਤੌਰ ਤੇ ਵੇਖੀ ਜਾ ਰਹੀ ਆ ਕਿ ਜਿਸ ਤਰ੍ਹਾਂ ਅੱਗੇ ਇਹਨਾਂ ਨੇ ਮੋਬਾਈਲ ਰੀਚਾਰਜ ਤੇ ਫੀਸ ਆਪਦੀ ਰੱਖ ਦਿੱਤੀ, ਕਿ ਇਸੇ ਤਰ੍ਹਾਂ ਜਿਹੜੇ ਤੁਸੀਂ ਕੋਈ ਬਿਜਲੀ ਦਾ ਬਿੱਲ ਭਰੋਗੇ ਜਾਂ ਉਹਦੇ ਤੋਂ ਕੋਈ ਕਿਸੇ ਹੋਰ ਤਰ੍ਹਾਂ ਦਾ ਬਿੱਲ ਭਰੋਗੇ ਤਾਂ GST ਵਗੈਰਾ ਲਾ ਕੇ ਉਹ ਮਤਲਬ ਕਿ 1-2% ਤੱਕ ਜਾ ਸਕਦਾ ਹੈ।
ਜੀ। ਹੂੰ।
ਓਬਵੀਅਸ ਹੈ ਕਿ 10-15 ਰੁਪਏ ਤੋਂ ਘੱਟ ਤਾਂ ਤੁਹਾਡਾ ਫਿਰ ਉਹ ਨਹੀਂ ਬਣੇਗਾ ਸਰਚਾਰਜ।
ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਹੁਣ ਚਰਚਾ ਚੱਲ ਪਈ ਆ। ਵੈਸੇ UPI ਜੋ ਇਹ ਕੰਪਨੀਆਂ ਨੇ ਸਰ, ਇਹ ਕੋਈ ਫ੍ਰੀ ਚ ਨਹੀਂ, ਇਹਦੇ ਵਾਸਤੇ ਨਾ ਇੱਕ ਬਜਟ ਰੱਖਿਆ ਜਾਂਦਾ।
ਹੂੰ।
ਮੇਰੇ ਖਿਆਲ ਦੇ ਨਾਲ ਮੋਟੇ ਤੌਰ ਤੇ ਅੰਦਾਜ਼ਾ ਤੁਸੀਂ ਕੱਢ ਕੇ ਦੇਖ ਲੈਣਾ ਕਿੰਨਾ ਰੱਖਿਆ ਸਾਲ ਦਾ,
ਜੀ।
ਪਰ ਮੈਨੂੰ ਲੱਗਦਾ ਕਿ ਘੱਟੋ ਘੱਟ 15,000 ਤੋਂ 25,000 ਕਰੋੜ ਤੱਕ ਕੇਂਦਰ ਸਰਕਾਰ ਖਰਚ ਕਰਦੀ ਹੈ ਆ ਜੋ ਤੁਸੀਂ ਸਹੂਲਤਾਂ ਲੈਣੇ।
ਕਿਆ ਬਾਤ!
ਹਾਂਜੀ,
ਮਤਲਬ ਆਪਾਂ ਨੂੰ ਤਾਂ ਐਂ ਲੱਗਦਾ ਕਿ ਚਲੋ।
ਸਾਡੇ ਪਤਾ ਕੀ ਆ ਸਰ, ਇੱਥੇ ਕੋਈ ਗੱਲ ਕਰੋਗੇ ਤੁਹਾਨੂੰ, ਤੁਸੀਂ ਕੋਈ ਚੱਜ ਦੀ ਗੱਲ ਕਰੋ ਤੁਹਾਨੂੰ ਕਹਿਣਗੇ ਕਿ RSS ਦਾ ਬੰਦਾ ਹੈ, ਕਾਮਰੇਡ ਹੈ, ਫਲਾਣਾ ਹੈ ਜੀ, ਢਮਕਾਣਾ ਹੈ, ਖਾਲਿਸਤਾਨੀ ਹੈ।
ਹੂੰ। ਜੀ।
ਸਾਡੇ ਨਾ ਲੇਬਲਿੰਗ ਬਹੁਤ ਜਲਦੀ ਹੁੰਦੀ ਆ।
ਬਿਲਕੁਲ, ਸਰਟੀਫਿਕੇਟ 'ਤੇ ਤਿਆਰ ਹੋ।
ਪਰ ਜੇ ਕੇਂਦਰ ਸਰਕਾਰ ਦੀਆਂ ਇਸ ਤਰ੍ਹਾਂ ਦੀਆਂ ਸਹੂਲਤਾਂ ਦੇਖੀਏ, ਬਹੁਤ ਮਹਿੰਗੀਆਂ ਨੇ।
ਹੂੰ।
ਉਹ ਮਤਲਬ ਕਿ ਪੈਸੇ ਦਿੰਦੇ ਨੇ ਬਕਾਇਦਾ ਇਸੇ ਕਰਕੇ, ਔਰ ਇਹਨੂੰ ਨਿਊ ਵਰਲਡ ਆਰਡਰ ਨਾਲ ਜੋੜਿਆ ਜਾਂਦਾ ਗਾਂ, ਇਸ ਨੂੰ ਨਿਊ ਵਰਲਡ ਆਰਡਰ ਵਾਲੀ ਥਿਊਰੀ ਨਾਲ ਜੋੜਿਆ ਜਾਂਦਾ ਹੈ ਸਭ, ਕਿ ਜੋ ਪੈਸੇ ਦਾ ਇਹ ਹੋਇਆ ਬਿਜਲਈਕਰਨ, ਤੋ ਮਤਲਬ ਕਿ ਉਹ ਅੱਗੇ ਗਾਂਹ ਉਹ ਥਿਊਰੀ ਦੇ ਦਿੱਤੀ ਜਾਂਦੀ ਹੈ।
ਜੀ ਜੀ। ਥਿਊਰੀ ਨਾਲ ਜੋੜਦੇ, ਬਿਲਕੁਲ। ਹੂੰ।
ਤਾਂ ਕੁੱਲ ਮਿਲਾ ਕੇ ਆਪਾਂ ਕਹਿ ਲਈਏ ਕਿ ਇਹਨਾਂ ਨੇ ਹੁਣ ਜੇ ਇਸ ਤਰ੍ਹਾਂ ਚਾਰਜ ਲੈਣੇ ਸ਼ੁਰੂ ਕਰ ਦਿੱਤੇ ਤਾਂ ਮੇਰੇ ਖਿਆਲ ਦੇ ਨਾਲ ਗਵਰਨਮੈਂਟ ਨੂੰ ਦੇਖਣਾ ਚਾਹੀਦਾ, ਕਿਉਂਕਿ ਉਹ ਬਜਟ ਪਹਿਲਾਂ ਹੀ ਰੱਖ ਰਹੇ ਹੈ ਇਹਦੇ ਵਾਸਤੇ, ਕੰਪਨੀਆਂ ਨੂੰ ਪੈਸਾ ਦਿੱਤਾ ਜਾਂਦਾ।
ਹੂੰ। ਰੱਖ ਰਹੇ ਆ, ਬਿਲਕੁਲ। ਹੂੰ।
ਹਾਂ, ਕੁਝ ਪੈਸੇ ਜਿੱਦਾਂ ਇਹ ਆਪ ਵੀ ਕਮਾਉਂਦੇ ਆ ਟ੍ਰਾਂਜੈਕਸ਼ਨਾਂ ਦੇ ਥਰੂ, ਕੁਝ ਪੈਸਾ ਹੋਲਡ ਰੱਖਦੇ ਨੇ, ਬਹੁਤ ਕਮਾਈ ਕਰਦੇ ਆ ਜੀ ਇਹਨਾਂ ਚੀਜ਼ਾਂ ਚੋਂ।
ਜੀ। ਹੂੰ।
ਬਿਲਕੁਲ।
ਕਿਉਂਕਿ ਟ੍ਰਾਂਜੈਕਸ਼ਨਾਂ ਹੀ ਬਹੁਤ ਜ਼ਿਆਦਾ ਹੁੰਦੀਆਂ ਨੇ ਨਾ ਇੰਡੀਆ 'ਚ, ਬਹੁਤ ਜ਼ਿਆਦਾ ਡਿਜੀਟਲ ਲੈਣ ਦੇਣ ਹੈ।
ਹੂੰ। ਆਹ ਦੋ ਤਿੰਨ ਐਪਸ ਹੈ ਜਿਹੜੇ ਜ਼ਿਆਦਾ ਲੋਕ ਯੂਜ਼ ਕਰਦੇ ਆ ਬੈਂਕਿੰਗ ਤੋਂ ਬਿਨਾਂ, ਨੈਟ ਬੈਂਕਿੰਗ ਤੋਂ ਬਿਨਾਂ।
ਨਹੀਂ, ਇਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਬਾਜ਼ਾਰ ਦਾ ਹਿੱਸਾ ਹੈ, ਉਹ ਹੈਗਾ PhonePe ਦੇ ਕੋਲ, ਦੂਜੇ ਨੰਬਰ ਤੇ Google Pay ਦੇ ਕੋਲ ਤੇ ਤੀਜੇ ਨੰਬਰ ਤੇ ਹੁਣ Paytm ਦੇ ਕੋਲ ਹੈ।
ਜੀ। ਹੂੰ।
ਠੀਕ ਹੈ ਜੀ, ਇਹ ਤਿੰਨ ਪਲੇਅਰ ਨੇ ਵੱਡੇ।
ਜੀ।
ਤਾਂ ਟੌਪ ਦਾ ਪਲੇਅਰ ਜਿਹੜਾ PhonePe ਆ ਇਸ ਵੇਲੇ, Google Pay ਉਹਦੇ ਤੋਂ ਥੋੜਾ ਪਿੱਛੇ ਆ।
ਹੂੰ ਹੂੰ। ਜੀ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਇਹ ਦੇਖਣਾ ਚਾਹੀਦਾ ਸਰਕਾਰ ਨੂੰ ਕਿ ਜ਼ਿਆਦਾ ਬੋਝ ਹੁਣ ਬੰਦੇ ਤੇ ਨਾ ਪਾਇਆ ਜਾਵੇ, ਫਿਰ ਤੇ ਹਰੇਕ ਚੀਜ਼ ਤੇ ਇਹ ਪੈਸਾ ਕੱਟਣਗੇ।
ਹੂੰ।
ਤੇ ਤੁਸੀਂ ਲੋਕਾਂ ਨੂੰ ਨਿਰਭਰ ਬਣਾ ਚੁੱਕੇ ਹੋ, ਨਿਰਭਰ ਕਰ ਦਿੱਤਾ ਹੈ ਤੁਸੀਂ ਜੀ।
ਜੀ ਜੀ ਜੀ। ਪਹਿਲਾਂ ਜੀਓ ਦੇ ਚੱਕਰ 'ਚ ਵੀ ਲੋਕਾਂ ਨਾਲ ਇੱਦਾਂ ਹੀ ਹੋਇਆ, ਕੁੱਲ ਮਿਲਾ ਕੇ।
ਠੀਕ ਹੈ ਨਾ ਜੀ?
ਲੋਕਾਂ ਨੂੰ ਪਹਿਲਾਂ ਆਦਤ ਪੈ ਗਈ ਉਸ ਚੀਜ਼ ਦੀ, ਫਿਰ ਜੀਓ ਨੇ ਆਪਦੇ ਜਿਵੇਂ ਕਹਿ ਲਓ ਕਿ ਸਾਰੇ ਚਾਰਜਿਸ ਵਗੈਰਾ ਮਹਿੰਗੇ ਕਰਤੇ।
ਉਹੀ ਹੈ ਨਾ ਕਿ ਹੁਣ ਜਦੋਂ ਨਿਰਭਰਤਾ ਹੋ ਗਈ ਲੋਕਾਂ ਦੀ ਤੇ ਵਧੀਆ ਗੱਲ ਹੈ।
ਹੂੰ।
ਤੁਸੀਂ ਦੇਖੋ, ਅੱਗੇ ਬਿਜਲੀ ਦਾ ਬਿੱਲ ਮੈਨੂੰ ਯਾਦ ਆ, ਸਾਡੇ ਪਿੰਡ ਬਿਜਲੀ ਦੇ ਬਿੱਲ ਆਉਂਦੇ ਸੀ ਤੇ ਉਹ ਬਿਜਲੀ ਦੇ ਬਿੱਲ ਭਰਨ ਵਾਸਤੇ ਜਿਹੜਾ ਸਟੇਸ਼ਨ ਸੀਗਾ ਉਹ ਸਾਡੇ ਪਿੰਡ ਤੋਂ 15 ਤੇ 8 23 ਕਿਲੋਮੀਟਰ ਇੱਕ ਸਾਈਡ ਸੀ, 23 ਤੇ 23 46।
ਹੂੰ।
ਉਹਨਾਂ ਦਿਨਾਂ 'ਚ ਤੇ ਬੰਦਿਆਂ ਕੋਲ ਸਕੂਟਰ ਸਾਈਕਲ ਵੀ ਮਸਾਂ ਹੀ ਹੁੰਦੇ ਸੀਗੇ, ਤਾਂ ਯਾਨੀ ਪੂਰਾ ਦਿਨ ਲਹਿ ਜਾਂਦਾ ਸੀ।
ਜੀ ਬਿਲਕੁਲ। ਹੂੰ।
ਫਿਰ ਇੱਕ ਬੰਦਾ ਪਿੰਡ ਦੇ ਵਿੱਚੋਂ ਮਤਲਬ ਕਿ ਬਿੱਲ ਇਕੱਠੇ ਕਰਦਾ ਅਤੇ ਉਹਨਾਂ ਤੋਂ 10-10 ਰੁਪਏ ਵੱਧ ਲੈ ਲੈਂਦਾ।
ਜੀ। ਹੂੰ।
ਉਹ ਫਿਰ ਇੱਕ ਦਿਨ ਲਾ ਕੇ ਸਾਰੇ ਬਿੱਲ ਤਾਰ ਆਉਂਦਾ ਤੇ ਉਹਨੂੰ ਇੱਕ ਅੱਛੀ ਕਮਾਈ ਹੋ ਜਾਂਦੀ।
ਜੀ। ਬਿਲਕੁਲ।
ਅੱਜ ਉਹ ਸਮਾਂ ਬਦਲ ਗਿਆ, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਕਤਾਰ 'ਚ ਖੜਨ ਦੀ ਲੋੜ ਨਹੀਂ, ਉਹ ਸਹੂਲਤ ਹੈ।
ਹੂੰ। ਸਹੂਲਤ ਹੈ, ਬਿਲਕੁਲ।
ਪਰ ਆਮ ਬੰਦੇ ਤੇ ਉਹ ਹੁਣ ਇਹ ਨਾ ਹੋਵੇ ਕਿ ਸਾਰੇ ਪਾਸੇ ਬੋਝ ਪਾਈ ਜਾਓ ਕਿ ਫੋਨ ਰੀਚਾਰਜ ਕਰੇ, ਹੁਣ ਕਰਨਾ ਤਾਂ ਸਾਰਾ ਕੁਝ ਉੱਤੋਂ।
ਹੂੰ। ਕਰਨਾ ਪੈਂਦਾ, ਬਿਲਕੁਲ।
ਇਹਦਾ ਮਤਲਬ ਕਿ ਇੱਕ ਦਿਨ 'ਚ ਫਿਰ UPI ਦੀਆਂ ਜੇ ਤੁਸੀਂ ਕੋਈ 3-4 ਸਰਵਿਸਾਂ ਯੂਜ਼ ਕਰ ਲਈਆਂ ਤਾਂ ਤੁਹਾਡਾ ਤਾਂ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਹੈ ਅਮਾਉਂਟ ਦਾ ਚਲਾ ਜਾਏਗਾ ਨਾ ਉਹਨਾਂ ਦੇ ਕੋਲ।
ਜੀ। ਚਲਾ ਜਾਏਗਾ। ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਅੰਮ੍ਰਿਤਪਾਲ ਸਿੰਘ ਜੀ ਦੱਸ ਰਹੇ ਨੇ ਕਿ Paytm ਜਿਹੜਾ ਪਲੇਟਫਾਰਮ ਹੈ ਉਹ ਵੀ ਚਾਰਜ ਕਰਦਾ ਹੈ। ਗੁਰੀ ਜੀ ਦੱਸ ਰਹੇ ਨੇ ਕਿ ਕ੍ਰੈਡਿਟ ਕਾਰਡ ਤੋਂ ਨਾ ਬਿੱਲ ਭਰਿਆ ਹੋਵੇ ਤਾਂ ਬਿਜਲੀ ਦਾ ਕ੍ਰੈਡਿਟ ਕਾਰਡ ਕਹਿੰਦੇ ਚਾਰਜ ਲੈਂਦੇ ਆ। ਵੈਸੇ ਵੀ ਡਿਜੀਟਲ ਲੈਣ ਦੇਣ ਵਾਲਾ ਕੰਮ ਕਹਿੰਦੇ ਬਹੁਤ ਰਿਸਕੀ ਹੈ, ਜਸਵਿੰਦਰ ਸਿੰਘ ਜੀ ਕਹਿ ਰਹੇ ਨੇ। ਮੁਖੱਦਰ ਜੀ ਦੱਸ ਰਹੇ ਨੇ ਕਿ ਇੱਥੇ ਤੇ ਅੱਧਾ ਕਿਲੋ ਦੁੱਧ ਲੈ ਕੇ ਵੀ ਲੋਕ ਕਹਿੰਦੇ 20 ਰੁਪਏ ਗੂਗਲ ਪੇ ਕਰਦੇ ਆ, ਪਰ ਉਹ ਸਹੂਲਤਾਂ ਪੈ ਗਈਆਂ ਨੇ ਨਾ ਆਪਾਂ ਨੂੰ।
ਜੀ ਜੀ ਹਾਂਜੀ, ਬਾਕੀ ਹੁਣ ਪਤਾ ਨਹੀਂ ਹੈ ਕਿ ਕਾਰਡ ਯੂਜ਼ ਕੀਤਾ ਉਹਨੇ ਕਿ ਕੀ ਕੀਤਾ ਹੈ, ਪਰ ਇਹ ਚਰਚਾ ਚੱਲ ਪਈ ਕਿ ਕਿਤੇ ਕੱਲ੍ਹ ਨੂੰ ਇਹ ਜ਼ਿਆਦਾ ਲੈਣ ਨਾ ਲੱਗ ਪਏ ਨਾ ਪੈਸੇ।
299 ਵਾਲਾ 300। ਜੀ ਜੀ। ਹੂੰ ਹੂੰ ਜੀ ਮਿੰਟੂ ਜੀ। ਖੈਰ ਚਲੋ, ਆਪਾਂ ਤੇ ਹੁਣ ਆਦਤਾਂ ਦੇ ਬੱਝੇ ਹਾਂ, ਤੇ ਜੇ ਮਾੜਾ ਮੋਟਾ ਲੈਣ ਵੀ ਲੱਗ ਜਾਂਦੇ ਤੇ ਲੋਕ ਇਹੋ ਜਿਹੀਆਂ ਆਦਤਾਂ 'ਚ ਪੈ ਜਾਂਦੇ ਆ ਵੀ ਉਹ ਪੇ ਕਰਨ ਵੀ ਲੱਗ ਜਾਂਦੇ। ਪਹਿਲਾਂ ਵੀ ਆਪਾਂ ਕਰਦੇ ਹੀ ਹਾਂ ਬਹੁਤ ਸਾਰੀਆਂ ਥਾਵਾਂ 'ਤੇ। UPI ਤੋਂ ਹੁਣ ਲੋਕ ਪਿੱਛੇ ਹਟ ਰਹੇ ਨੇ, ਕਹਿੰਦੇ ਟੈਕਸ ਕਾਰਨ, ਕੁਲਮੀਤ ਗਿੱਲ ਜੀ ਕਹਿ ਰਹੇ ਨੇ। ਖੈਰ ਜੀ, ਬਹੁਤ ਸਾਰੀਆਂ ਜਦੋਂ ਸਹੂਲਤਾਂ ਹੁੰਦੀਆਂ ਨੇ ਤੇ ਨਾਲ ਸਮੱਸਿਆਵਾਂ ਵੀ ਆਉਂਦੀਆਂ ਨੇ।